YouTube ਦੇਖਣ ਵਾਲੇ ਸਾਰੇ ਵੀਰਾਂ ਦਾ ਜੱਟ ਮਹਿਕਮਾ ਚੈਨਲ ਤੇ ਸਵਾਗਤ ਹੈ ਜੀ। ਤੇ ਵੀਰੋ, ਮੌਸਮ ਸੰਬੰਧੀ ਅਪਡੇਟ ਲੈ ਕੇ ਆਏ ਹਾਂ ਜੀ। ਤੇ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਪਿਛਲੇ ਇੱਕ ਮਹੀਨੇ ਦੇ ਜਿਹੜਾ Punjab ਦੇ ਵਿੱਚ, haryana ਦੇ ਵਿੱਚ ਜਿਹੜੀ ਆ ਵੈਸਟਰਨ ਡਿਸਟਰਬੈਂਸ ਦੇ ਕਰਕੇ ਕਾਫੀ ਬਾਰਿਸ਼ ਹੋਈ ਆ, ਭਾਰੀ ਬਾਰਿਸ਼ ਹੋਈ ਆ। ਤੇ ਉਸੇ ਸਿਲਸਿਲੇ ਦੇ ਵਿੱਚ ਹੀ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਵੈਸਟਰਨ ਸਿਸਟਮ ਦੇ ਵਿੱਚ ਗੜਬੜੀ ਆਉਣ ਦੇ ਨਾਲ ਅੱਜ ਫਿਰ ਤੁਸੀਂ ਦੇਖ ਸਕਦੇ ਆ ਜਿਹੜਾ ਮੌਸਮ ਦੇ ਵਿੱਚ ਬਦਲਾਅ ਹੋਣਾ ਸ਼ੁਰੂ ਹੋ ਗਿਆ ਵਾ। ਜਿਸ ਤਰ੍ਹਾਂ ਮੌਸਮ ਵਿਭਾਗ ਦੇ ਅਨੁਸਾਰ ਜਿਹੜੀਆਂ ਰਿਪੋਰਟਾਂ ਦਿੱਤੀਆਂ ਗਈਆਂ ਸੀ, ਤਾਂ ਅੱਜ ਅਠਾਰਾਂ ਤਰੀਕ ਤੋਂ ਜਿਹੜਾ ਮੌਸਮ ਦੇ ਵਿੱਚ ਬਦਲਾਅ ਸ਼ੁਰੂ ਹੋ ਗਿਆ। ਹਾਲਾਂਕਿ ਜਿਹੜਾ ਇਹ ਸਿਸਟਮ ਦੇ ਵਿੱਚ ਬਦਲਾਅ ਹੈਗਾ ਬਹੁਤ ਹਲਕਾ ਹੋਏਗਾ। ਇਸ ਤੋਂ ਬਾਅਦ ਜਿਹੜਾ ਵੀਹ ਫਰਵਰੀ ਨੂੰ ਜਿਹੜਾ ਭਾਰੀ ਜਿਹੜਾ ਕਾਰਵਾਈ ਹੋਣ ਦੀ ਉਮੀਦ ਹੈਗੀ ਆ। ਤੇ ਜੇਕਰ ਤੁਸੀਂ ਆਪਦੇ ਏਰੀਏ ਦਾ, ਸ਼ਹਿਰ ਦਾ ਹਾਲ ਵਿਸਤਾਰ 'ਚ ਜਾਣਨਾ ਚਾਹੁੰਦੇ ਆ, ਤੁਹਾਡੇ ਸ਼ਹਿਰ 'ਚ ਕਿੰਨੀ ਬਾਰਿਸ਼ ਪਊਗੀ, ਕਿਸ ਸਮੇਂ ਕਿਹੜੇ ਦਿਨ ਬਾਰਿਸ਼ ਪਊਗੀ, ਤਾਂ ਨੀਚੇ ਕਮੈਂਟ ਕਰਕੇ ਆਪਦਾ ਸ਼ਹਿਰ, ਏਰੀਆ ਲਿਖੋ ਜ਼ਰੂਰ, ਤੇ ਤੁਹਾਨੂੰ ਅਸੀਂ ਜਾਣਕਾਰੀ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਹਰੇਕ ਵੀਰ ਦਾ ਜਿਹੜਾ ਜਵਾਬ ਕਮੈਂਟ ਦੇ ਵਿੱਚ ਦਿਆਂਗੇ। ਤੇ ਕਮੈਂਟ ਜ਼ਰੂਰ ਕਰਿਓ ਜੀ, ਵੀਡੀਓ ਨੂੰ ਲਾਈਕ ਕਰਿਓ। ਤੇ ਗੱਲ ਕਰਦੇ ਹਾਂ ਜੀ ਅੱਜ ਦੇ ਮੌਸਮ ਦੀ। ਤੇ ਪਹਿਲਾਂ ਹੀ ਦੱਸ ਚੁੱਕੇ ਹਾਂ ਜੀ, ਜਿਹੜੀ ਇਹ ਕਾਰਵਾਈ ਅਠਾਰਾਂ ਤੋਂ ਉੱਨੀ ਤਰੀਕ ਵਾਲੀ ਹੈਗੀ ਆ, ਹਲਕੀ ਕਾਰਵਾਈ ਆ, ਤੇ ਉੱਨੀ ਤਰੀਕ ਸ਼ਾਮ ਤੋਂ ਬਾਅਦ ਜਿਹੜਾ ਮੌਸਮ ਇੱਕ ਵਾਰ ਸਾਫ਼ ਹੋ ਜਾਏਗਾ। ਪਰ ਜਿਹੜੀ ਆ ਵੀਹ ਤਰੀਕ ਨੂੰ ਫਿਰ ਜਿਹੜੀ ਆ ਕਾਰਵਾਈ ਜਿਹੜੀ ਮਾਝੇ ਏਰੀਏ ਤੋਂ ਚੱਲੇਗੀ, ਤੇ ਇਹ ਪੂਰੇ Punjab ਦੇ ਵਿੱਚ ਹੌਲੀ ਹੌਲੀ ਵੀਹ ਫਰਵਰੀ ਨੂੰ ਬਾਅਦ ਦੁਪਹਿਰ ਸਾਰੇ Punjab 'ਚ ਫੈਲ ਜੂਗੀ। ਤੇ ਗੱਲ ਕੀਤੀ ਜਾਵੇ ਮੌਸਮ ਬੇਮੌਸਮੀ ਬਾਰਿਸ਼ ਦੇ ਨਾਲ ਨਾਲ ਜਿਹੜੀ ਆ ਗੜੇਮਾਰੀ ਹੋਣ ਦੀ ਵੀ ਜਿਹੜੀ ਸੰਭਾਵਨਾ ਬਣੀ ਹੋਈ ਆ। ਤੇ ਕਿਸਾਨ ਵੀਰਾਂ ਦੇ ਜਿਹੜਾ ਇਹ ਬਹੁਤ ਚਿੰਤਾ ਦਾ ਵਿਸ਼ਾ ਵਾ, ਤੇ ਕਿਉਂਕਿ ਹੁਣ ਤੁਸੀਂ ਦੇਖ ਹੀ ਸਕਦੇ ਆ ਕਣਕ ਜਿਹੜੀ ਆ ਨਾਲੀ ਚੜ੍ਹ ਚੁੱਕੀ ਆ, ਤੇ ਹੁਣ ਇਸ ਸਮੇਂ ਤਾਂ ਇੱਕ ਸੋਨੇ ਦੀ ਕਣੀ ਵੀ ਜਿਹੜੀ ਆ ਡਿੱਗਦੀ ਆ ਤਾਂ ਉਹ ਵੀ ਕਣਕ ਦੀ ਫਸਲ ਲਈ ਜਿਹੜੀ ਆ ਬਹੁਤ ਨੁਕਸਾਨਦੇਹ ਹੋਏਗੀ। ਤੇ ਬਾਕੀ ਜਿਹੜੀ ਇਹ ਕਾਰਵਾਈਆਂ ਦਾ ਦੌਰ ਏ, ਇਹ ਜਿਹੜਾ ਬਾਈ ਤੋਂ ਤੇਈ ਫਰਵਰੀ ਨੂੰ ਜਿਹੜਾ ਹਲਕਾ ਪੈਣਾ ਸ਼ੁਰੂ ਹੋ ਜਾਏਗਾ, ਤੇ ਉਸ ਤੋਂ ਬਾਅਦ ਉਮੀਦ ਕੀਤੀ ਗਈ ਆ ਵੀ ਆਉਣ ਵਾਲੇ ਦਿਨਾਂ ਦਾ ਜਿਹੜਾ ਮੌਸਮ ਆ ਸਾਫ਼ ਹੀ ਰਹੇਗਾ ਤਕਰੀਬਨ ਮਾਰਚ ਅਪ੍ਰੈਲ ਤੱਕ। ਤੇ ਹਾਲਾਂਕਿ ਵਿੱਚ ਹਲਕੀਆਂ ਕਾਰਵਾਈਆਂ ਹੋਣ ਦੀ ਉਮੀਦ ਆ, ਪਰ ਜ਼ਿਆਦਾ ਅਨੁਮਾਨ ਇਹ ਹੈਗਾ ਵੀ ਜਿਹੜੀ ਆ ਬਾਰਿਸ਼ ਘੱਟ ਹੋਵੇਗੀ, ਪਰ ਜਿਹੜਾ ਟੈਂਪਰੇਚਰ ਹੈਗਾ ਵਾ ਉਹ ਆਮ ਦੇ ਨਾਲੋਂ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜਾ ਡਾਊਨ ਰਹੇਗਾ। ਦਿਨ ਦਾ ਟੈਂਪਰੇਚਰ ਵੀ, ਰਾਤ ਦਾ ਤਾਂ ਰਹੇਗਾ ਹੀ ਰਹੇਗਾ, ਦਿਨ ਦਾ ਟੈਂਪਰੇਚਰ ਵੀ ਜਿਹੜਾ ਵਾ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜਾ ਡਾਊਨ ਰਹੇਗਾ। ਤੇ ਜੇਕਰ ਬਾਰਿਸ਼ ਨਹੀਂ ਪੈਂਦੀ ਤਾਂ ਉਹ ਜਿਹੜਾ ਡਾਊਨ ਟੈਂਪਰੇਚਰ ਹੋਵੇਗਾ ਉਹਦਾ ਕਣਕ ਦੀ ਫਸਲ ਨੂੰ ਜਿਹੜਾ ਬਹੁਤ ਫਾਇਦਾ ਹੋਊਗਾ, ਠੰਡ ਲੰਮੀ ਖਿੱਚੀ ਜਾਊਗੀ।
ਤੇ ਬਾਕੀ ਉਹਦੇ ਸੰਬੰਧੀ ਜਿਹੜੀ ਅਪਡੇਟ ਆ ਅਗਲੀਆਂ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ, ਜੋ ਵੀ ਇੱਕੀ ਜਾਂ ਬਾਈ ਤਰੀਕ ਨੂੰ ਵੀਡੀਓ ਅਪਲੋਡ ਕਰਾਂਗੇ, ਵੀਹ ਤਰੀਕ ਨੂੰ ਕਰਾਂਗੇ, ਤਾਂ ਉਹਦੇ 'ਚ ਤੁਹਾਨੂੰ ਦੱਸਾਂਗੇ ਵੀ ਕਿਸ ਕਿਹੜੇ ਏਰੀਏ ਦੇ ਵਿੱਚ ਜਿਹੜੀ ਆ ਬਾਰਿਸ਼ ਹੋਊਗੀ, ਵੱਧ ਹੋਊਗੀ ਜਾਂ ਘੱਟ ਹੋਊਗੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤਾਂ ਜੋ ਹੋਰ ਵੀਰਾਂ ਤੱਕ ਵੀ ਇਹ ਜਿਹੜੀ ਆ ਜਾਣਕਾਰੀ ਪਹੁੰਚ ਸਕੇ। ਤੇ ਆਪਦਾ ਏਰੀਆ ਸ਼ਹਿਰ ਕਮੈਂਟ ਕਰੋ ਜੇਕਰ ਤੁਸੀਂ ਆਪਦੇ ਸ਼ਹਿਰ ਦਾ, ਏਰੀਏ ਦਾ, ਪਿੰਡ ਦਾ ਹਾਲ ਵਿਸਤਾਰਪੂਰਵਕ ਜਾਣਨਾ ਚਾਹੁੰਦੇ ਆ। ਤਾਂ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।